ਫਰੈਂਡਸ, ਮੈਂ ਬਣਾ ਰਹੀ ਹਾਂ ਵੇਸਣ ਦੀਆਂ ਅਚਾਰੀ ਮੱਠੀਆਂ। ਦਿਖਾਨੀ ਹਾਂ ਤੁਹਾਨੂੰ ਕਿਹਨੂੰ ਕਿਹਨੂੰ ਪਸੰਦ ਆਏ ਵੇਸਣ ਦੀਆਂ ਅਚਾਰੀ ਮੱਠੀਆਂ। ਦੇਖੋ ਕਿੰਨੀਆਂ ਸੋਹਣੀਆਂ ਬਣਾ ਕੇ ਵੀ ਰੱਖੀਆਂ। ਮੈਨੂੰ ਉਹ ਬਹੁਤ ਟੇਸਟੀ ਲੱਗਦੀਆਂ, ਸਾਨੂੰ ਸਾਰਿਆਂ ਨੂੰ ਬਹੁਤ ਟੇਸਟੀ ਲੱਗਦੀਆਂ। ਪਹਿਲਾਂ ਅਸੀਂ ਖਾਲਸਾ ਬੇਕਰੀ ਤੋਂ ਲੈ ਕੇ ਆਈ ਦੀਆਂ ਸੀਗੀਆਂ, ਬਟ ਉਹ ਕਹਿੰਦੇ ਸੀ ਵੇਸਣ ਦਾ ਪਤਾ ਨਹੀਂ ਹੁੰਦਾ ਸੀ ਕਿ ਵੇਸਣ ਹੈਗਾ ਆ ਜਾਂ ਨਹੀਂ ਆ। ਤੇ ਫਿਰ ਮੈਂ ਅੱਜ ਘਰ ਪਹਿਲੀ ਵਾਰੀ ਬਣਾਈਆਂ ਵੇਸਣ ਦੀਆਂ, ਮੇਥੀ ਵਾਲੀਆਂ, ਅਚਾਰ ਵਾਲੀਆਂ ਅਚਾਰੀ ਮੱਠੀਆਂ। ਜਿਹਨੇ ਜਿਹਨੇ ਖਾਣੀਆਂ, ਜਲਦੀ ਜਲਦੀ ਆ ਜਾਓ। ਦੇਖੋ ਬਣ ਰਹੀਆਂ, ਬਣਾ ਕੇ ਰੱਖੀਆਂ ਹੋਈਆਂ। ਨਾਈਸ। ਕਿਹਨੂੰ ਕਿਹਨੂੰ ਪਸੰਦ ਆ, ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਦੱਸ ਸਕਦੇ ਹੋ ਫਰੈਂਡਸ, ਜੇ ਤੁਸੀਂ ਖਾਣੀਆਂ ਹੋਈਆਂ। ਓਕੇ, ਮੈਂ ਜ਼ਰੂਰ ਬਣਾ ਕੇ ਤੁਹਾਨੂੰ ਦਊਂਗੀ। Okay, bye bye. हमने मंगाया है एक प्रोडक्ट, गेस करो क्या है? इतने छोटे में क्या हो सकता है, बताओ बताओ। ਫਰੈਂਡਸ, ਸਾਨੂੰ ਰਿਸੀਵ ਹੋਇਆ ਇੱਕ ਕੋਰੀਅਰ। ਦੇਖਦੇ ਹਾਂ ਆਪਾਂ ਜ਼ਰਾ ਖੋਲ ਕੇ ਇਹਦੇ ਵਿੱਚ ਕੀ ਆ। ਪਹਿਲਾਂ ਮੈਨੂੰ ਲੱਗਿਆ ਕਿ ਮੇਰਾ ਨਹੀਂ ਹੈ, ਇੰਨਾ ਛੋਟਾ ਕੋਰੀਅਰ ਤਾਂ ਮੈਂ ਕਦੇ ਆਰਡਰ ਹੀ ਨਹੀਂ ਕੀਤਾ। ਦੇਖਦੇ ਹਾਂ ਖੋਲ ਕੇ ਕੀ ਨਿਕਲਦਾ। ਥੋੜਾ ਜਿਹਾ ਮੈਨੂੰ ਯਾਦ ਆ ਗਿਆ ਵੈਸੇ ਹੁਣ। ਇੱਕ ਮਿੰਟ, ਦੇਖਦੇ ਹਾਂ। ਆਪਾਂ ਨੂੰ ਰਿਸੀਵ ਹੋਏ ਗਾਗਲਸ, ਗਰਮੀਆਂ ਦਾ ਤੋਹਫਾ। ਮੇਰੀ ਫੇਵਰੇਟ, ਮੇਰੀ ਗੁੰਮ ਗਈ ਸੀਗੀ ਪਹਿਲਾਂ ਇਹ ਵਾਲੀ, ਮੇਰੀ ਫੇਵਰੇਟ ਆ, ਮੋਸਟ ਫੇਵਰੇਟ। ਆਪਾਂ ਨੂੰ ਹੁਣ ਰਿਸੀਵ ਹੋਈਆਂ ਦੋ। Thank you Meesho. ਇਹ ਆ ਗਈਆਂ, ਦਿਨ ਵੱਡੇ ਹੋ ਗਏ। ਸਾਡੇ ਇੱਥੇ ਕੋਠੇ ਦੇ ਉੱਪਰ ਦੇਖੋ ਕਬੂਤਰ ਬੜੇ ਆ, ਉੱਡ ਗਿਆ। ਮੈਂ ਸੋਚਿਆ ਉੱਪਰ ਚੱਕਰ ਮਾਰ ਆਈਏ, ਪੌਦਿਆਂ ਨੂੰ ਪਾਣੀ ਪੂਣੀ ਦੇ ਆਈਏ।
ਮੰਮਾ, ਮਿੱਟੀ ਵਾਲੇ ਘਰ ਚ ਦੇਖੋ ਜੰਗਲ ਨਹੀਂ ਆਉਂਦੀ।
ਆਜੋ ਫਿਰ ਜਿਹਨੇ ਜਿਹਨੇ ਖਾਣੀਆਂ। ਬਣ ਗਈਆਂ ਮੇਰੀਆਂ ਫੇਵਰੇਟ ਮੱਠੀਆਂ।